ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਵਲੌਗ। ਤੇ ਮੈਂ ਛੱਲੀਆਂ ਭੁੰਨਣ ਲੱਗ ਰਹੀ ਸੀ, ਮੰਗਾ ਲੈ ਕੇ ਆਇਆ ਸੀ, ਉੱਥੇ ਮੱਕੀ ਬੀਜੀ ਹੋਈ ਸੀ ਹਨਾ, ਤੇ ਚਾਰ ਪਾਉਣਾ ਸੀ, ਚਾਰ ਉਹਨਾਂ ਨੇ ਪਾ ਲਿਆ ਤੇ ਉਹਦੇ ਤੇ ਵਧੀਆ ਕੁੱਕੜੀਆਂ ਲੱਗ ਗਈਆਂ ਛੱਲੀਆਂ, ਤੇ ਉਹ ਸਾਨੂੰ ਦੇ ਗਿਆ, ਪਹਿਲਾਂ ਵੀ ਦੇ ਗਿਆ ਸੀ ਤੇ ਹੁਣ ਫੇਰ ਲੈ ਕੇ ਆਇਆ ਸਾਡੇ ਵਾਸਤੇ। ਤੇ ਮੈਂ ਕਿਹਾ ਚਲੋ ਖਾ ਲੈਂਦੇ ਆ ਭੁੰਨ ਕੇ ਹਨਾ, ਘੋਲ ਹੋ ਜਾਂਦੀਆਂ। 2-3 ਦਿਨ ਹੋ ਗਏ ਉਹਨੂੰ ਦੇ ਕੇ ਗਏ ਨੂੰ, ਬਸ ਯਾਦ ਹੀ ਨਹੀਂ ਰਹਿੰਦੀਆਂ ਹੈਗੀਆਂ ਭੁੰਨਣੀਆਂ। ਕੁਛ ਐਂ ਹੁੰਦਾ ਵੀ ਗਰਮੀ ਦੇ ਵਿੱਚ ਕਿਹੜਾ ਮੱਥਾ ਮਾਰੇ, ਐਂ ਉਹ ਹੋ ਜਾਂਦਾ। ਤੇ ਡੈਡੀ ਹੁਣੀ ਉਧਰ ਡੰਗਰਾਂ ਵਾਸਤੇ ਲਾ ਰਹੇ ਨੇ ਮੱਛਰਦਾਨੀ, ਕਿਉਂਕਿ ਮੱਛਰ ਬਹੁਤ ਜ਼ਿਆਦਾ ਹੋ ਰਿਹਾ ਹੁਣ, ਵਿਚਾਰੀਆਂ ਨੂੰ ਖਾ ਲੈਂਦਾ ਵੱਢ ਕੇ। ਕੁਛ ਗਾਂ ਬਿਮਾਰ ਹੋ ਰਹੀ ਹੈ, ਬੁਖਾਰ ਜਿਹਾ ਆਉਂਦਾ। ਤੇ ਮੈਂ ਤੁਹਾਨੂੰ ਦਿਖਾਉਣੀ ਆ ਹਨਾ ਬਾਹਰੇ।
मेरे साथ चल रे उधर से ਚੱਲ ਰਿਹਾ ਨਾ।
ਮੱਛਰਦਾਨੀ ਲਾਤੀ ਜੀ ਡੰਗਰਾਂ ਵਾਸਤੇ, ਮੱਛਰ ਬਹੁਤ ਜ਼ਿਆਦਾ ਹੋ ਰਿਹਾ ਹੁਣ। ਅਸੀਂ ਪਹਿਲਾਂ ਇੱਧਰ ਕਹਿੰਦੇ ਤੇ ਵੀ ਇੱਧਰ ਲਾ ਦਨੇ ਆ, ਫੇਰ ਕਹਿੰਦੇ ਵੀ ਇੱਧਰ ਗਰਮੈਸ਼ ਆ ਜ਼ਿਆਦੇ ਚਾਦਰਾਂ ਦੀ। ਨਾ ਪੁੱਤ, ਨਹੀਂ ਲੜਦੇ ਨਹੀਂ ਹੁੰਦੇ, ਲੜਦੇ ਨਹੀਂ, ਲੜਦੇ ਨਹੀਂ, ਡਿੱਗ ਨਾ ਜਾਇਓ ਨੀਚੇ।
ਬਾਈ ਠੀਕ ਹੈ।
ਉਧਰ ਹੋ ਨੇ ਪ੍ਰਿੰਟਾਂ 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 ਤੇ ਆ ਜਾਓ। ਉੱਥੇ ਨੇ ਮੂਹਰੇ ਤੁਹਾਡੇ।
ਇਹ ਤਾਂ ਪਹਿਲਾਂ ਨੀਚੇ ਵੜ ਕੇ ਆਏ ਨੇ। ਪ੍ਰਿੰਡਾਂ ਦਾ ਛੱਤਾ ਤਾਂ ਆਪਣੇ ਆ ਉਰੇ ਲੱਗ ਰਿਹਾ ਡੇਕ ਤੇ ਆ ਉਰੇ। ਬਹੁਤ ਦੇਖੀ ਕਿੱਡਾ ਵੱਡਾ ਛੱਤਾ ਲੱਗ ਰਿਹਾ ਪ੍ਰਿੰਡਾਂ ਦਾ ਡੇਕ ਤੇ। ਇੱਕ ਚਿੜੀਆਂ ਦਾ ਆਲਣਾ ਇੱਥੇ, ਇੱਕ ਭਰਿੰਡਾਂ ਦਾ ਛੱਤਾ, ਦੋ ਭਰਿੰਡਾਂ ਫਿਰਦੀਆਂ ਨੇ ਸਾਡੀਆਂ।
ਓਹੋ।
ਆ ਤੇਰੇ ਗੜ ਜਾਣਗੇ ਤੀਰ ਜੀ।
ਪਿਆਨਾ ਬੰਦ ਹੁੰਦਾ।
ਉਧਰ ਭੁੰਨੀਆਂ ਜਾ ਰਹੀਆਂ ਨੇ ਛੱਲੀਆਂ, ਸੰਦੀਪ ਕੌਰ ਛੱਲੀਆਂ ਭੁੰਨ ਰਹੀ ਹੈ ਰਸੋਈ 'ਚ। ਇੱਧਰ ਖਾਣ ਵਾਲੇ ਬੰਦੇ ਆ ਰਹੇ ਨੇ। ਉੱਪਰ ਨਹੀਂ ਚੜਨਾ ਹੈਗਾ ਸਾਹਿਬ, ਨੀਚੇ ਆ ਜਾਓ।
ਗੋਤਰੀ। ਆਹੋ, ਸੋਨਾ ਤਾਂ ਲੈ ਲਾ।
ਬੱਚੇ ਉਹ ਲੜਦੇ ਨਹੀਂ ਹੁੰਦੇ।
ਆਹ ਵੀ ਖੋਲ ਲੈ ਨੂੰ ਕੱਟ ਨੂੰ ਮੈਂ।
ਨਾ ਪੁੱਤ, ਟੂਹੀ ਚ ਕੱਢ ਜਾਂਦਾ ਹੁੰਦਾ।
ਮੈਂ ਕਹਿਣਾ ਜੇ ਗੱਠ ਬੰਨ੍ਹਣੀ ਆ, ਮੱਛਰ ਨਹੀਂ ਪਾਟੂ ਇੱਥੋਂ। ਜਿੱਥੋਂ ਗੱਠ ਬੰਨ੍ਹਣ ਨੂੰ ਕਹਿਣਾ ਤਾਂ।
ਉਹ ਪਰਲੇ ਪਾਸੇ ਮੋੜ ਦਿਓ ਉਧਰ ਕੱਢ ਕੇ।
ਇਹ ਮੱਛਰਾਂ ਨਹੀਂ ਪਾਟੂ ਇੱਥੋਂ, ਮੈਂ ਤਾਂ ਕਹਿਣਾ ਮੈਂ ਤੈਨੂੰ ਗੱਲ।
ਆ ਦੇਖੋ ਜੀ ਮੇਰੀ ਨਿਊ ਜੁੱਤੀ, ਮੇਰੀ ਨਿਊ ਜੁੱਤੀ, ਮੰਮਾ ਮੇਰੀ ਨਿਊ ਜੁੱਤੀ ਦਿਖਾ ਦੋ ਨਾ।
ਉਹਦਾ ਹੁਣ ਨਿਕਲ ਜੂ ਮਿੱਟੀ ਹੁਣ ਆ ਗੱਠ।
ਹਾਂ, ਜਸਨੀਤ ਕੌਰ ਭਾਈ ਕੱਲ ਨਵੀਂ ਜੁੱਤੀ ਲੈ ਕੇ ਆਈ ਆ।
ਮੈਂ ਕੱਲ ਕਿਤੇ ਗਿਆ ਸੀ, ਉੱਥੋਂ ਲੈ ਕੇ ਆਇਆ ਸੀ, ਮੰਮਾ ਨੇ ਵੀ ਲੈਤੀ ਸੀ, ਫਿਰ ਮੈंने ਵੀ ਲੈਂਦੀ।
ਹਾਂ, ਇਹ ਦਿੜਬੇ ਤੋਂ ਲੈ ਕੇ ਆਇਆ ਕੱਲ ਨਵੀਂ ਜੁੱਤੀ।
इसने मेरे बॉस को गुस्सा दिलाया है। अब पड़ेगा इसको जोर का झटका।
ਹੁਣ ਤੁਸੀਂ ਲੜ ਪੋਗੇ ਐਂ ਕਰਦੇ ਕਰਦੇ।
Hello police, please you are under arrest.
ਭੁੰਨੀਆਂ ਗਈਆਂ ਭਾਈ ਛੱਲੀਆਂ।
ਬਸ ਭੁੰਨ ਗਿਆ ਨੂਣ ਨਿੰਬੂ ਲਾ ਕੇ।
ਨਿੰਬੂ ਤਾਂ ਹੈ ਨਹੀਂ ਮੈਨੂੰ ਲੱਗਦਾ ਆਪਣੇ।
ਹੈਗਾ ਫਰਿੱਜ ਪਿਆ, ਮੈਂ ਸਾਂਭ ਕੇ ਰੱਖ ਰੱਖਿਆ ਸੀ।
ਹੈਗਾ। ਅੱਛਾ, ਮੰਗਾ ਭਾਈ ਛੱਲੀਆਂ ਲੈ ਕੇ ਆਇਆ ਤੀ ਆਪਣੇ ਐਤਕੀ ਮੱਕੀ ਬੀਜੀ ਦੀ, ਚਾਰ ਪਾਇਆ।
ਛੋਟੇ ਛੋਟੇ ਜਿਹੇ ਦੋ ਨੇ।
ਆ ਦੇਖੋ ਕਿੰਨੀਆਂ।
ਅਰੇ
ਅਸੀਂ ਤਾਂ ਖਾਧੀ ਨਹੀਂ ਹੈ। ਛੋਟਾ ਨਿੰਬੂ ਵੀ ਉਹੀ ਲੈ ਕੇ ਆਉਂਦਾ ਹੁੰਦਾ,
ਨੇ ਉਹਨੂੰ ਪਤਾ ਹੀ ਆ ਵੀ ਉਹਦੇ ਜੀਜੇ ਆਲਸੀ ਨੇ, ਵੀ ਅੱਧਾ ਸਮਾਨ ਲੈਂਦੇ ਨੇ ਉਹ।
ਨਿੰਬੂ ਵੀ ਉਹੀ ਲਿਆਉਂਦਾ ਤੇ ਛੱਲੀ। ਹਾਂ ਹਾਂ, ਅਸੀਂ ਉਸੇ ਤੋਂ ਆਪਣੇ ਉੱਥੇ ਛੋਟਾ ਜਿਹਾ ਪੇਡਾ ਉਹਨਾਂ ਦੇ ਤਾਂ ਚੱਲ ਕੋਈ ਖਾਂਦਾ ਨਹੀਂ ਹੈਗਾ ਨਿੰਬੂ, ਇੰਨਾ ਸਕੰਜਵੀਂ ਸਕੁੰਜਵੀਂ ਘੱਟੇ ਪੀਂਦੇ ਨੇ। ਤੇ ਬਾਕੀ ਉਹ ਵੀ ਆਪਣੇ ਦਾਲ ਦੂਲ ਚ ਨਿਚੋੜ ਲੈਂਦੇ ਨੇ, ਉੱਥੇ ਕੋਈ ਨਹੀਂ ਉਹ ਕਰਦਾ। ਫਿਰ ਜਿਹੜੇ ਥੋੜੇ ਜਿਹੇ ਉਤਰਦੇ ਨੇ ਉਰੇ ਪਾ ਲਿਆਉਂਦਾ ਲਿਫਾਫੇ ਚ, ਕਹਿ ਦਿੰਦਾ ਆਉਂਦਾ ਤਾਂ ਰਹਿਣਾ ਮੈਂ ਹਫ਼ਤੇ ਬਾਅਦ।
ਫਰੈਸ਼ ਨਿੰਬੂ ਲੈ ਕੇ ਆਉਂਦਾ ਉਹ।
ਹਾਂ, ਥੋੜੇ ਜਿਹੇ ਨਿੰਬੂ ਲਿਆਉਂਦਾ, ਸਾਨੂੰ ਮੁੱਕਦੇ ਨਹੀਂ ਹੈਗੇ 10-15 ਦਿਨ। ਐਨੇ ਨੂੰ ਭਾਈ ਫੇਰ ਹੋਰ ਲਿਆ ਦਿੰਦਾ ਹਨਾ। ਚਲੋ ਜੀ, ਆਪਾਂ ਹੁਣ ਆਟਾ ਉਟਾ ਗੁੰਨਦੇ ਆ, ਕੰਮ ਕਰਦੇ ਆ, ਫੇਰ ਮਿਲਦੇ ਆ ਬਾਅਦ ਚ।
ਕੁਛ ਇੱਕ ਗੱਲ ਇਹ ਆ, ਚੁੱਲ੍ਹੇ ਦੀ ਕੁੱਕੜੀ ਚ ਮਿਠਾਸ ਹੁੰਦਾ।
ਚੁੱਲ੍ਹੇ ਬਹੁਤ ਸਵਾਦ ਬਣਦੀ ਆ।
ਕੋਲੇ ਜੇ ਤੇ।
ਤਾਂ ਹੀ ਮੈਂ ਕਹਿੰਦੀ ਵੀ ਚੁੱਲ੍ਹੇ 'ਚ ਅੱਗ ਮਚਾ ਲੈਂਦੇ ਆ ਅੱਜ।
ਗੈਸ ਹੀ ਵਧੀਆ ਹੁੰਦਾ।
ਫਿਰ ਮੈਂ ਕਿਹਾ ਗੋਹੇ ਦੇ ਚੁੱਲ੍ਹੇ ਜਿਹੇ ਹੋਣਗੇ।
ਸਾਰੇ ਦੰਦ ਖਰਾਬ ਹੋ ਜਾਂਦੇ ਨੇ।
ਹੋਰ ਕਾਲੇ
ਮੈਂ ਦਾਣੇ ਕੱਢ ਖਾਣੇ ਵੀ ਮੇਰੇ ਖਾਧੇ ਜਾਂਦੇ ਆ ਦੰਦਾਂ ਨਾਲ ਦੱਬ ਗਿਆ ਇਹ ਤਾਂ।
ਦੰਦੇ ਵਿੱਚ
ਜਾੜਾਂ ਦੁਖਦੀਆਂ ਨੇ ਦੰਦਾਂ ਨਾਲ ਦੰਦੀ ਵੱਢ ਲੱਗਾ ਜਾੜਾਂ ਤੋਂ ਅੱਧ ਜਾਲਾ ਕਰਕੇ ਲੰਘਾਉਣਾ ਪੈਂਦਾ।
ਮੇਰੇ ਤਾਂ ਦੰਦ ਨਿਕਲ ਜਾਂਦੇ ਆ, ਦੰਦੀ ਵੱਢੂਗੀ ਇਹ ਨਿਕਲਣਗੇ ਫਿਰ ਚਾਹ ਦੀ ਵੱਢ ਜਾਂਦੀ।
ਪੁੱਤ, ਡੈਡੀ ਕੰਮ ਕਰ ਰਿਹਾ, ਤੂੰ ਚੰਗਾ ਨਿਆਮ ਦੇ ਰਿਹਾ ਹੈ।
ਮੈਂ ਇਹ ਕੇਲਾ ਵੀ ਖਾਊਂਗੀ ਵੀ ਤੋੜ ਕੇ ਖਾਣਾ ਪੈਂਦਾ ਹੈ ਹੱਥ ਨਾਲ।
ਹੈਲਪ ਤਾਂ ਕੀ ਕਰਾਉਣੀ ਆ, ਜੇ ਅਸੀਂ ਹੈਲਪ ਕਰਾ ਦਈਏ
ਮੈਂ ਤਾਂ ਆਪ
ਲੋ ਜੀ, ਡੰਗਰਾਂ ਦਾ ਘਰ ਬਣ ਗਿਆ।
ਤੰਗ ਕਰਦੇ ਨੇ ਸਗੋਂ।
ਮੈਂ ਤਾਂ ਆਪ ਸਾਰੇ ਦੰਦ ਦੁਖਦੇ ਨੇ। ਆਹ ਵੀ ਦੁਖਣ ਲੱਗ ਗਿਆ। ਉਹ ਐਪਲ ਵੀ ਨਹੀਂ ਖਾ, ਉਹ ਐਪਲ ਵੀ ਨਹੀਂ ਖਾਤਾ ਗਿਆ, ਉਹ ਵੀ ਬਚਾ ਲਿਆ, ਦੰਦਾਂ ਨਾਲ ਖਾਤਾ।
ਗੰਦਾ ਦੇਖ ਲੈ ਕਿਵੇਂ ਬਣਿਆ ਪਿਆ। ਲੈ।
ਇੱਕ ਦੋ ਦੇ ਵਿੱਚ ਫਾੜੀ ਛੱਡੀ ਉਹ ਸੀ ਫਿਰ ਮੈंने।
ਅੱਛਾ ਜੀ।
ਚੱਲ ਵਿਚਾਰੀਆਂ ਹੁਣ ਮੌਜਾਂ ਨਾਲ ਖੜ ਜਾਣਗੀਆਂ।
ਹੋਰ ਆ ਬਹੁਤ ਔਖਾ ਵੀ ਹੁਣ ਆਪਾਂ ਕਿਵੇਂ ਲਾ ਲਾ ਏਸੀ ਲਾ, ਪੱਖੇ ਲਾ, ਸੌ ਕੁਛ ਕੱਪੜੇ ਲੈਨੇ ਆ।
ਹੋਰ।
ਹੋਰ ਬਹੁਤ ਤੜਫਦੀਆਂ ਨੇ, ਮੈਂ ਤਾਂ ਧੂਈ ਵੀ
ਹਲੇ ਤੜਕੇ ਹੱਥ ਨੇ ਧੂਈ ਨਾਲ ਤਾਂ ਬੈਠੀਆਂ ਰਹਿੰਦੀਆਂ ਨੇ, ਤੜਕੀ ਦਾ ਬਾਹਲਾ ਜ਼ਿਆਦਾ ਬੁਰਾ ਹਾਲ ਹੋ ਰਿਹਾ ਹੁੰਦਾ। ਕੁਛ ਤਾਂ ਗੋਹੇ ਗੂਹੇ ਨਾਲ ਗਿੱਲਾ ਹੋ ਜਾਂਦਾ ਸਾਰਾ।
ਤਰਕਾਨ ਹੋ ਜਾਂਦਾ ਜਮੀ।
ਹੋਰ।
ਗਿੱਲਾ।
ਆ ਵੱਡੀ ਮੈਂ ਤਾਂ ਲਿਬੜੀ ਪਈ ਹੁੰਦੀ ਆ ਜਮੀ।
ਹਰਾ ਹਰਾ ਕੱਖ ਜ਼ਿਆਦੇ ਖਾਂਦੀਆਂ ਨੇ, ਹਰਾ ਹਰਾ ਖਾਂਦੀਆਂ ਨੇ ਉਹਦੇ ਕਰਕੇ।
ਹੋਰ ਹੋਰ ਕੁਛ ਬਾਥਰੂਮ ਵਗੈਰਾ ਕਰੀ ਜਾਂਦੇ, ਗਿੱਲਾ ਹੋ ਜਾਂਦਾ, ਮੱਛਰ।
ਹਾਂ।
ਫਿਰ ਖਾਈ ਜਾਂਦਾ।
ਗੋਹਾ ਗਾਹ ਹਟਾ ਦਿੰਦੇ ਆਪਾਂ ਰਾਤ ਨੂੰ, ਫਿਰ ਘੱਟ ਵਧਿਆ ਹੋ ਜਾਂਦਾ।
ਹੋਰ ਹੋਰ।
ਤਾਂ ਕਰਕੇ ਫਿਰ ਮੱਛਰ ਤਾਂ ਮੱਲੋਂ ਲਈ ਹੁਣ ਚੱਲ।
ਇਹ ਤਾਂ ਹੈ। ਚੱਲ ਹੁਣ।
ਵਾਸਤੇ ਵੀ ਜ਼ਰੂਰੀ ਹੈ ਵੀ ਆਰਾਮਦਾਰੀ ਬਣੀ।
ਹੋਰ ਹੋਰ ਮੌਜਾਂ ਕਰਨਗੀਆਂ ਹੁਣ।
ਆਪ ਤਾਂ ਉਹ ਹੋਏ ਨੇ।
ਹੁਣ ਨਾਲ ਪੱਖਾ ਲੱਗ ਜਾ ਕਰੂਗਾ।
ਹੋਰ ਹਾਂ, ਇੱਕ ਪੱਖਾ ਲਾ ਲਿਆ ਕਰਾਂਗੇ।
ਅੰਮਾ, ਮਾਮੂ ਦੇ ਪੈ ਗਏ ਸੀ ਆ।
ਹਾਂ।
ਮੈਂ ਕੀ ਕਰਾਂ? ਸਿੱਧੇ ਉੱਤੇ ਨਿਸ਼ਾਨ ਤੁਹਾਡੀ ਦਾਦੀ ਕੰਦੀ ਲੱਗਿਆ ਕਰੇਗੀ। ਮਾਮੂ ਨੇ ਘੰਟੇ ਤੱਕ ਲਾ ਕੇ ਰੱਖੇ ਸੀ ਐ ਗੋਲ ਗੋਲ ਉਹਦੇ ਸਿਰ ਤੇ ਘੰਟੇ ਤੱਕ ਲਾ ਕੇ ਰੱਖੂੰਗੀ।
ਉਹ ਐਤਕੀ ਆ ਤਣੀਆਂ ਜੀਆਂ ਵਧੀਆ ਲਾਤੀਆਂ ਹਨਾ।
ਹਾਂ, ਆ ਵਧੀਆ ਸੀ ਉਹਦੀ ਓਏ।
ਇਹਦੇ ਨਾਲ ਗੱਠਾਂ ਆ ਗਈਆਂ।
ਆਲੇ ਆਲੇ ਬਣਦੀ ਆ ਬਸ।
ਨਾਲੇ ਐ ਵੀ ਨਹੀਂ ਹੋਇਆਗਾ ਵੀ ਦੋ ਲਾ ਕੇ ਸਾਰਤਾ।
ਹਾਂ।
ਥੋੜੀ ਥੋੜੀ ਜਗ੍ਹਾ ਛੱਡ ਕੇ ਲਾਤੀਆਂ ਉਹਨੇ ਵੀ ਆਹ ਨਾ ਹੋਵੇ, ਡੂੰਗੀ ਜੀ ਨਾ ਹੋਵੇ।
ਡੂੰਗੀ ਨਾ ਹੋਵੇ।
ਨਾ ਦਿੜਬੇ ਤੋਂ।
ਸਪਿਆਈ ਵੀ ਕੁਝ ਵੀ ਨਹੀਂ, 100 ਰੁਪਏ ਲਿਆ ਉਹਨੇ।
ਅੱਛਾ।
ਹੋਰ।
ਫੇਰ।
ਕਮਾਲ ਕਰਦੇ ਹੁੰਦਾ 100 ਰੁਪਏ ਦਾ।
ਬਸ ਸਿੱਧੀਆਂ ਹੀ ਸਿਉਣਾ ਨੇ ਚਾਰ। ਉਹ ਹਿਸਾਬ ਆ ਜਾਂਦਾ ਬੰਦਾ ਜਦੋਂ ਕੰਮ ਕਰਦਾ ਰਹਿੰਦਾ। ਆਪਾਂ ਨੂੰ ਥੋੜਾ ਜਿਹਾ ਘਰੇ ਹਿਸਾਬ ਘੱਟ ਆਉਂਦਾ। ਹੈਂ?
ਜਾਣ ਨੂੰ ਟਾਈਮ ਲੱਗਦਾ।
ਨਾਲੇ ਵੱਡੀਆਂ ਮਸ਼ੀਨਾਂ ਹੁੰਦੀਆਂ ਨੇ ਨਾ ਹਰਪ੍ਰੀਤ, ਉਹਨਾਂ ਤਾਂ ਰੋਜ਼ ਦਾ ਕੰਮ ਆ। ਆ ਉਰਾਂ ਤੋਂ ਹੀ ਆ, ਅੱਡੇ ਤੋਂ ਹੀ, ਉਹ ਹਰੀਓਮ ਹੋਟਲ ਦੇ ਸਾਹਮਣੇ ਹੀ ਆ ਭਾਈ ਜਾ।
ਪੱਲੀਆਂ ਕਰਦਾ ਜਿਹੜਾ।
ਹੂੰ।
ਪੱਲੀਆਂ ਕਰਦਾ।
ਪਤਾ ਨਹੀਂ ਪੱਲੀਆਂ ਵਾਲਾ ਤਾਂ।
ਪੱਲੀਆਂ ਕਰਦੇ ਆ।
ਮੰਮਾ, ਸਾਈਡ ਤੇ ਹੋ ਜਾ ਨਾ। ਮੰਮਾ, ਗੇਟ ਤੋਂ ਪਰਾਂ ਹੋ ਜਾ ਨਾ। ਮੰਮਾ, ਗੇਟ ਤੋਂ ਪਰਾਂ।
ਛਡਾਉਣੇ ਆ ਡੈਡੀ।
ਮੇਰਾ ਪਲਾਨ ਫੇਲ ਹੋ ਗਿਆ।
ਸਾਡੇ ਘਰ ਤੂੰ ਖੁਸ਼ੀ।
ਮੈਨੂੰ ਨੀ ਛਾਤੀ ਤੋਂ ਡਰ ਲੱਗਦਾ ਆ। ਮੇਰੀ ਛਾਤੀ, ਮੇਰੀ ਮੋਟੀ, ਮੇਰੀ ਛੋਟੀ।
ਚੱਲ ਖੋਲ ਲੈ ਇਹਨੂੰ, ਪਾਵਨ ਦੇਖ ਲੈ, ਖੋਲ ਕੇ ਲੈ ਜਾਂਦਾ। ਚੱਲ।
ਦੇਖੋ, ਉਹਦਾ ਮੂੰਹ ਤੇ ਥੱਪੜ ਮਾਰਦਾ, ਕਦੇ ਇੱਥੇ ਥੱਪੜ ਮਾਰਦਾ।
ਪਾਣੀ ਪਿਲਾਇਆ ਕਰੋ।
ਰਸਤਾ ਫੜਿਆ ਸੀ, ਹੁਣ ਦੁਬਾਰਾ ਫੜੂਗਾ। ਮੈਂ ਉੱਥੇ ਖੜ ਜਾਣਾ।
ਮੂਰੀ ਫੜ ਕੇ ਮੂਰੀ ਆ ਬਾਬਾ ਫੈਲ ਕੇ। ਹੋਰ ਕਹਿੰਦਾ ਆਪ ਨਹੀਂ ਆ, ਡੈਡੀ ਨੇ ਕਿਹਾ।
ਹਾਏ ਪੜ ਜੂ, ਪੜ ਜੂ। ਨਾ ਪੁੱਤ।
ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ? ਮੈਂ ਆ
ਆਇਆ ਭੱਜ ਗਏ।
ਡੈਡੀ, ਛੋਟੀ ਮੈਸ ਨੂੰ ਖੋਲੋ। ਡੈਡੀ, ਛੋਟੀ ਮੈਸ ਨੂੰ ਖੋਲੋ।
ਕਿਹੜੀ ਛੋਟੀ ਮੈਸ?
ਉਹ ਵਾਲੀ ਨੂੰ।
ਬੱਚੀ ਆ ਉਹ ਛੋਟੀ।
ਚਲੋ ਖੋਲੋ।
ਜਾ ਨਾ।
ਡੈਡੀ, ਆ ਤੁਹਾਡਾ ਫੋਨ ਮੈਨੂੰ ਲੱਗੀ ਜਾਂਦਾ। ਮੈਨੂੰ ਲਾ ਰੱਖਿਆ ਤੁਹਾਨੇ ਫੋਨ।
ਮੈਂ ਜੇਬ ਚ ਪਾ ਲੈਂਦੀ।
ਕੱਟ ਕਰ ਦੋ।
ਕੱਟੀ ਫੋਨ, ਕੱਟੀ ਆ ਕੱਟੀ।
ਜੇਬ ਵਿੱਚੋਂ ਲੱਗ ਗਿਆ।
ਉਹ ਪੈਰ ਨੰਬਰ ਲੱਗਿਆ ਹੋਇਆ।
ਹੂੰ।
ਲਿਆ।
ਡੈਡੀ, ਬਕੌਰ ਵਿੱਕੀ ਨੂੰ ਲੱਗ ਗਿਆ ਸੀ ਫੋਨ।
ਹੈ ਆ ਵਿੱਚ ਮਾੜੀ ਮੋਟੀ ਰਹਿ ਜਾਂਦੀ ਆ। ਮਿੱਠੀਆਂ ਨਹੀਂ ਹੈਗੀਆਂ ਇੰਨੀਆਂ, ਸਵਾਦ ਜਿਹਾ ਨਹੀਂ ਆ ਰਿਹਾ।
ਜਿਹੜੇ ਮੱਕੀ ਖੇਤੀ ਵੜਦੀ ਕੋਈ ਜਿਵੇਂ ਕਿ ਕੋਈ ਮੈਂ
ਡੈਡੀ, ਤੁਹਾਨੂੰ ਪਤਾ ਮੈंने ਹੁਣ ਬੱਚੀ ਉਹ ਕੀ ਕਹਿੰਦੇ ਨੇ, ਬੈੜੀ ਦਾ ਰੱਸਾ ਫੜਿਆ ਸੀ, ਹੁਣ ਉੱਥੇ ਤੱਕ ਬੰਨ ਕੇ ਆਇਆ ਸੀ। ਆ ਬੰਨਿਆ ਤਾਂ ਡੈਡੀ ਨੇ ਸੀ, ਮੈंने ਕਿਹੜਾ ਘੱਟ ਬੰਨਿਆ।
ਬਸ ਥੋੜੀ ਜਿਹੀ ਖਾਇਓ, ਕਿਤੇ ਢਿੱਡ ਦੁਖਣ ਲੱਗ।
ਕੁੜੀਆਂ ਸਾਡੀਆਂ ਕੱਚੀਆਂ ਨੇ, ਪੱਕੀਆਂ ਨਹੀਂ, ਪਹਿਲੀ ਵੜਦੀਆਂ ਔਰ ਆਪਣੇ ਲੋਕਾਂ ਨੇ ਵੱਡੀ ਨਹੀਂ ਮੱਕੀ ਤੱਕ।
ਲੈ ਕਹਿੰਦਾ ਹਲੇ ਕੱਚੀਆਂ ਨੇ।
ਦਾਣਾ ਬਣੇ ਸਮਾਨ।
ਡੈਡੀ, ਪਾਣੀ।
ਇਹ ਤਾਂ ਪੱਕੀਆਂ ਬੱਕਰੀਆਂ ਨੇ, ਕੋਈ ਕੱਚੀਆਂ ਨੇ।
ਹੋਰ ਕੱਚੀਆਂ ਦੇ ਤਾਂ ਦੋਧੇ ਜਿਹੇ ਹੁੰਦੇ ਨੇ।
ਕਿੰਨਾ ਪਾਣੀ ਕਿੰਨੇ ਦਾ ਸਾਜੀ ਤੁਹਾਨੂੰ?
ਮੈਂ ਤਾਂ ਮੈਂ ਆ ਠੀਕ ਆ, ਮੈਂ ਨਾ ਖਤਮ।
ਇਹ ਤਾਂ ਕਹਿੰਦਾ ਮੈਂ ਖਾਂਦਾ ਨਹੀਂ ਹੈਗਾ।
ਮੈਂ ਹੁਣ ਉਹਦਾ ਵੀ ਰੱਸੀ ਫੜੂੰਗੀ, ਐਵੇਂ ਕੀ ਕਹਿੰਦੇ ਨੇ।
ਅਚਨੇ ਰੰਗ ਲਾ ਲਾ।
ਕਿਹਨੂੰ ਤਾਂ?
ਆ ਜਾ, ਚੱਲ ਜਾ।
ਮੇਰਾ ਪਾਣੀ ਕਿੱਥੋਂ ਲਊਗਾ?
ਆ ਜਾ, ਭੱਜ।
ਹਾਂ, ਮੈਂ
ਹੁਣ ਨਾਲੇ ਪਾਣੀ।
ਮੈਂ ਪੀਣਾ।
ਸਾਡਾ ਉਰੇ ਤਾਂ ਨਹੀਂ ਹੈ।
ਦਾਦੀ ਨੂੰ ਫੜਨੀ ਹੈ।
ਸਾਰਾ ਰੋਟੀ ਖਾ ਜਾ।
ਹਾਂ, ਚੱਲਣਾ ਪਿੱਛੇ ਹਟ।
ਮੈਂ ਪਾਣੀ
ਉਹ ਕਿੱਧਰ ਨੂੰ ਜਾ ਰਹੀ ਆ?
ਦਾਦੀ, ਮੈਂ
ਹਾਂ।
ਮੰਮੀ ਕਹਿ ਰਹੇ ਸੀ ਵੀ ਉਹ ਬਾਹਰ ਜਾ ਰਹੀ ਹੈ। ਮੈਨੂੰ ਡਰ ਲੱਗਦਾ, ਮੈਂ ਤਾਂ ਡੈਡੀ ਨੇ ਤਾਂ ਸੰਗਲ ਹੀ ਨਹੀਂ ਬੰਨਿਆ।
ਉਹ ਲਾ ਲਿਆ ਮੈਂ ਖਾਂਦੀ ਹੁਣ।
ਹੋਰ ਹੁਣ ਤੂੰ ਕਿਹੜਾ ਡੰਗਰ ਬੰਨੇਗੀ?
ਤੇਰੇ ਕੰਨੀ ਆ ਰਹੀ ਆ। ਹਾਂ।
ਹੋਰ ਕਿਹੜੇ ਡੰਗਰ ਬੰਨੇਗੀ ਤੂੰ?
ਮੈਂ ਬਸ ਇੱਕ ਹੀ ਚੀਜ਼।
ਇਹਨਾਂ ਨੂੰ ਆ ਵੱਡੀ ਬੱਚੀ ਫੜਾਓ, ਦੋਨੇ ਭੈਣ ਭਾਈਆਂ ਨੂੰ।
ਆਇਆ ਛੋਟੀ ਬਣਾਵਾਂਗੇ।
ਛੋਟੀ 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 ਤਾਂ ਮੈਂ ਫੜੂੰਗਾ। ਮੈਂ ਵੀ।
ਹੈ।
ਨਾ।
ਚਲੋ ਪਾਈਏ।
ਹਾਲੇ ਨਹੀਂ, ਹਾਲੇ ਨਹੀਂ, ਪਹਿਲਾਂ ਸਾਡਾ ਦੇਖੋ ਵੀ ਸਾਹਿਬ ਫੜ ਸਕਦਾ ਮੈਂ।
ਤੁਸੀਂ ਨੇ ਕੁਛ ਨਹੀਂ ਕਰਨਾ ਹੈਗਾ।
ਮੇਰੀ ਗੱਲ ਸੁਣੋ, ਮੈਂ ਤਾਂ ਬੈਟ ਨੂੰ ਫੜ ਲਿਆ ਸੀ, ਹੁਣ ਦੇਖਦੇ ਆਪਾਂ ਸਾਹਿਬ ਫੜ ਸਕਦਾ ਹੁਣ।
ਆਹੋ, ਫੜ ਲਿਆ।
ਮੈਂ ਕਹਿੰਦੀ ਹਾਂ ਮੈਂ ਤਾਂ ਛੋਟੀ ਨੂੰ ਫੜੂੰਗਾ ਕਿਉਂਕਿ ਮੈਂ ਵੀ ਛੋਟਾ ਹੀ ਹਾਂ। ਗੱਪਾ ਗੱਪ ਮਾਰ ਲਿਆ, ਫੜ ਹੀ ਨਹੀਂ ਸਕਦਾ ਇਹ, ਫੜ ਲੂੰਗਾ।
ਪਹਿਲਾਂ ਇਹ ਬਲਦ ਨੂੰ ਪਾਣੀ ਪਿਲਾਉਂਦਾ ਹੁੰਦਾ ਸੀ।
ਮੈਂ ਵੀ ਤਾਂ ਬਣਾਉਂਦੀ ਹੁੰਦੀ ਸੀ, ਮੰਮਾ ਬਣਾਉਂਦੀ ਹੁੰਦੀ ਸੀ ਮੰਮਾ।
ਇਹ ਛੱਲੀ ਕਾ ਹੈ ਵਾਲ।
ਮੈਂ ਵੀ ਤਾਂ ਬਣਾਉਂਦੀ ਹੁੰਦੀ ਸੀ, ਬਣਾਉਂਦੀ ਹੁੰਦੀ ਸੀ।
ਇਹ ਗੋਹਾ ਸਿੱਟਦੀ ਹੁੰਦੀ ਸੀ।
ਗੋਹਾ ਸਿਰਦੀ
ਸੰਧੀਆਂ ਲਾਉਂਦੀ ਤੇ ਇਹ। ਆ ਜੁੱਤੀ ਘਰੀ ਪਾ ਕੇ ਤੋੜੇਗੀ ਹੁਣ?
ਹਾਂ, ਘਰੇ ਵਾਸਤੇ ਤਾਂ ਲੈਂਦੀ ਆ। ਸਾਨੂੰ ਤਾਂ ਕਿਹਾ ਵੀ ਪਾਰਟੀ, ਪਹਿਲਾਂ ਉਹਨਾਂ ਨੇ ਕਿਹਾ ਸੀ ਪਾਰਟੀ ਵੀਅਰ, ਤੁਸੀਂ ਕਹਿੰਦੇ ਨਾ ਪਾਰਟੀ ਵੀਅਰ ਨਾ ਸਿੰਪਲ, ਫਿਰ ਸਿੰਪਲ ਆਇਆ।
ਇਹ ਸਿੰਪਲ ਹੈ, ਇੰਨੀ ਸੋਹਣੀ ਜੁੱਤੀ ਆ ਇਹ।
200 ਦੀ ਆਈ ਆ, ਅੰਬਰਸਰ ਵਾਲੀ 500 ਦੀ ਆਈ ਆ।
ਤੇ
ਆਪਣੇ ਦੁੱਧ ਨਾਲ ਲੈ ਲੂਗਾ ਬਾਪੂ ਦਾ ਭਾਈ, ਕਹਿੰਦਾ ਚਾਰ ਬਦਾਮ ਸਾਹਿਬ ਨੂੰ ਲੈ ਕੇ
ਤੈਨੂੰ ਇੱਕ।
ਸਾਹਿਬ ਹੁਣ ਮੈਨੂੰ ਕਹਿੰਦਾ ਵੀ ਜੇ ਤੂੰ ਇੱਕ ਬਦਾਮ ਨਹੀਂ ਖਾਂਦੀ ਤਾਂ ਮੈਂ ਬਾਪੂ ਜੀ ਨੂੰ ਦੱਸੂਗਾ, ਮੇਰੇ ਸਾਹਮਣੇ ਮੂੰਹ ਚ ਪਾ।
ਹਾਂ।
ਸਾਹਿਬ ਕਹਿੰਦਾ ਬਾਪੂ ਜੀ ਨੇ ਕਿਹਾ ਵੀ ਤੈਨੇ ਬਦਾਮ ਖਾਣਾ, ਕਹਿੰਦਾ ਜੇ ਤੂੰ ਨਹੀਂ ਖਾਂਦੀ ਫਿਰ ਮੈਂ ਬਾਪੂ ਜੀ ਨੂੰ ਦੱਸੂਗਾ।
ਹਾਂ। ਹਾਂ, ਠੀਕ ਹੈ, ਫਿਰ ਸੱਚੀ ਗੱਲ ਹੈ ਫਿਰ।
ਹੋਰ।
ਮੈਂ ਪਹਿਲਾਂ ਇਹ ਕਹਿਣਾ ਵੀ ਇਹ ਹੁਣੇ ਆਪਦੇ ਮਣ ਕੇ ਖਾਂਦਾ ਹੈ।
ਹਾਂ ਜੀ। ਹਾਂ, ਨਾ ਮੈਂ ਫਿਰ ਆਥਣੇ ਹੁਣ ਇਹ ਕਹਿੰਦਾ ਨਾ, ਸੱਚ ਸੱਚ ਸਵੇਰੇ ਦਿੱਤੇ ਨੇ ਬਾਪੂ ਜੀ।
ਹੈਂ?
ਦਿੱਤੇ ਨੇ ਮੈंने ਸਵੇਰੇ ਉਹਨੂੰ।
ਉਹ ਤਾਂ ਨਹੀਂ ਪਤਾ ਨਹੀਂ ਵੀ ਦਿੱਤੇ ਨੇ ਕਿ ਨਾ ਦਿੱਤੇ।
ਮੈਂ ਭੁੱਲ ਗਈ, ਦਿੱਤੇ ਨੇ ਮੈंने ਸਵੇਰੇ।
ਹੈਂ? ਨਾ ਜਦੋਂ ਫਿਰ ਮੈਂ
ਨਾ ਨਾ, ਸਵੇਰੇ ਦਿੱਤੇ ਨੇ। ਮੈਂ ਉਹ ਭਿਉਂਤੇ ਹੁਣ ਦੁਬਾਰੋਂ ਲੇਟ ਨੇ। ਮੈਂ ਚਾਰ ਬਦਾਮ ਸਵੇਰੇ ਉਹਨੂੰ ਦੇ ਤੇ, ਕੱਲ ਨਹੀਂ ਦਿੱਤੇ ਹੈਗੇ।
ਮੈਨੂੰ ਮੇਰੀ ਗੱਲ ਸੁਣ ਲੈ, ਮੈਨੂੰ ਮਨਕੀ ਨੂੰ ਵੀ ਮੈਂ ਕਹਿਣਾ ਪੈ ਜੇ ਕੱਲ੍ਹ ਦਾ ਘਰ ਛੁੱਟੀ ਦੀ ਨਾ ਨੂੰ ਕੱਲ੍ਹ ਦਾ ਨਹੀਂ।
ਹਾਂ। ਹਾਂ, ਕੱਲ ਨਹੀਂ ਉਹ ਕਰਿਆ, ਅੱਜ ਦਿੱਤੇ ਨੇ ਮੈंने ਸਵੇਰੇ। ਮੈਨੂੰ ਐਤਵਾਰ ਦਾ ਭਾਈ ਪਤਾ ਹੀ ਹੈ।
ਤੇ ਇੱਕ ਦੋ ਤੂੰ ਵੀ ਖਾਇਆ ਕਰ।
ਨਾ, ਖਾਣੀ ਹੁੰਨੀ ਆ ਮੈਂ।
ਨਾ ਨਾ, ਕੱਲ੍ਹ ਦਾ ਸਾਹਿਬ ਕਹਿੰਦਾ ਖਾਂਦੀ ਨਹੀਂ ਬਾਪੂ।
ਨਹੀਂ ਨਹੀਂ, ਕਾਹਨੂੰ ਉਹ ਵੀ ਸਾਹਮਣੇ ਨਾ ਖਾਦਾ।
ਹੈਂ? ਤੇਰੀ ਮਰਜ਼ੀ ਹੈ ਭਾਈ, ਮੇਰੇ ਤਾਂ ਕਹਾ ਹੈ।
ਤੁਸੀਂ ਖਾ ਲਿਆ ਕਰੋ।
ਮੈਨੂੰ ਤਾਂ ਫਿਰ ਭਾਈ ਹੁਣ ਇੰਨੀ ਜਾਨ ਇੰਨੀ ਜਾਨ ਨਹੀਂ ਹੈਗੀ ਭਾਈ ਹੁਣ।
ਚੂਸ ਲਿਆ ਕਰੋ। ਚੂਸ ਕੇ ਖਾ ਲਿਆ ਕਰੋ, ਅੰਦਰ ਗੋਲੀ ਵਾਂਗੂ ਅੰਦਰ ਖਾਤਾ।
ਸੰਤਰੇ ਦੀ ਟੌਫੀ ਖਾ ਲਿਆ ਕਰੋ ਚਲ।
ਇੰਨੀ ਜਾਨ ਨਹੀਂ ਹੈਗੀ ਭਾਈ।
ਹੋਰ ਗੋਲੀ ਵਾਂਗੂ ਲੈ ਲਿਆ ਇੱਕ ਰੋਜ਼, ਆਪੇ ਅੰਦਰ ਉਹ ਹੋ ਜਾ ਕਰੂਗਾ।
ਨਾ ਨਾ ਨਾ, ਜਿਉਂਦੇ ਰਹੋ ਖਾਣ ਵਾਲੇ ਤੂੰ ਐ ਕਰਿਆ ਕਰ, ਤੂੰ ਉਹਨੂੰ ਬਰੀਕ ਕੁੱਟ ਕੇ ਵਿੱਚ ਮਿੱਠਾ ਪਾ ਕੇ ਉਹ ਖਾਇਆ ਕਰ।
ਹੋਰ। ਹੂੰ। ਨਾ, ਆਈ ਖਾ ਲੈਣੇ ਬਾਪੂ ਜੀ।
ਹੈਂ?
ਆਈ ਖਾ ਲੈਣੇ ਆ।
ਤੂੰ ਖਾਇਆ ਕਰ, ਨਾਲੇ ਉਹਨੂੰ ਖਵਾਇਆ ਕਰ, ਨਾਲੇ ਤੂੰ ਆਪ ਖਾਇਆ ਕਰ।
ਨਾ, ਦਿੰਨੀ ਆ ਬਾਪੂ ਜੀ ਮੈਂ।
ਉਹ ਮੁੰਡਾ ਦੇਖ ਲੈ, ਜਿਵੇਂ ਉਹਦਾ ਮੁੰਡਾ ਭਵਾਨੀ ਦਾ, ਉਹਦਾ ਦਿਮਾਗ ਐਡਾ ਹੋ ਗਿਆ।
ਹਾਂ। ਅੱਛਾ ਜੀ।
ਅੱਛਾ, ਆਪਣੇ ਲਿਖਤਾਂ ਲਿਖਣ ਦਾ ਜਾਣਦਾ ਸੀ ਸਭ ਜਿਹੜਾ ਸਕੂਲ ਗਏ ਤੇ।
ਹਾਂ। ਹਾਂ।
ਅੱਛਾ, ਉਹ ਜ਼ਬਾਨੀ ਸਾਰਾ ਯਾਦ ਸੀ।
ਅੱਛਾ।
ਹਾਂ, ਫਿਰ ਉਹਦਾ ਬਦਾਮ ਖਵਾਉਣੇ ਸ਼ੁਰੂ ਕਰੇ।
ਅੱਛਾ ਜੀ।
ਉਹ ਇਹ ਬੱਚੇ ਦੀ ਯਾਦਾਸ਼ਤ ਹੁੰਦੀ, ਉਹ ਭੁੱਲ ਜਾਂਦੇ ਨੇ ਇਹ।
ਹਾਂ ਹਾਂ।
ਯਾਦਾਸ਼ਤ ਨਹੀਂ ਰਹਿੰਦੀ ਹੈਗੀ।
ਹਾਂ।
ਵੀ ਆਪਣੇ ਸਕੂਲ 'ਚ ਕੀ ਕੰਮ ਕਰਿਆ, ਵੀ ਹੁਣ ਕੀ ਕੰਮ ਕਰਨਾ।
ਹੂੰ ਹੂੰ ਹੂੰ।
ਜੇ ਨਹੀਂ ਖਾਧੇ ਹੁਣ ਭਿਉਂਦੇ ਹੱਥ ਨੇ ਖਾ ਲਏ।
ਨਾ, ਪਿਓ ਤੇ ਮੈंने ਪਿਓ ਤੇ ਦੁਪਹਿਰੇ ਪਿਓ ਤੇ ਜਿਹੜੇ ਕੱਲ ਪੀਂਦੇ ਤੇ ਉਹ ਮੈंने ਅੱਜ ਸਵੇਰੇ ਦੇਤੇ ਉਹਨੂੰ, ਸਵੇਰੇ ਦੇਤੇ ਤੇ ਚਾਹ ਨਾਲ।
ਹੈਂ?
ਅੱਜ ਉਹਨੇ ਬਿਸਕੁਟ ਜੇ ਨਹੀਂ ਖਾਦੇ ਹੈਗੇ ਚਾਹ ਨਾਲ। ਮੈਂ ਚੱਲ ਮਾੜਾ ਮੋਟਾ ਉਹ ਹੋਊਗਾ, ਆਧਾਰ ਜਿਹਾ ਹੋ ਜਾਊਗਾ, ਮੈਂ ਹੀ ਖਾ ਲਾ।
ਆਹ ਨਾਲੇ ਤੂੰ ਇਹਨੂੰ ਐਂ ਕਿਹਾ ਕਰ, ਕਹਿੰਦੇ ਵੀ ਅਸੀਂ ਤੈਨੂੰ ਕੁਰਕੁਰੇ ਤਾਂ ਘਰੇ ਲਿਆ ਕੇ ਦਿੰਦੇ।
ਹੂੰ।
ਨਾਲੇ ਇਹਨੂੰ ਉੱਥੇ ਮੈਡਮਾਂ ਨੂੰ ਕਹਿ ਕੇ ਆਵਾਂਗੇ।
ਮੰਨਾ ਮੈਡਮਾਂ ਉਹ ਨੀ ਕਰਦੀਆਂ ਹੈਗੀਆਂ ਹੁਣ।
ਹੈਂ?
ਕੁਰਕੁਰੇ ਪਾਉਣ ਨੀ ਦਿੰਦੀਆਂ ਮੈਡਮਾਂ ਸਕੂਲ ਚ, ਕਹਿਣ ਲਿਜਾਣ ਨੀ ਦਿੰਦੀਆਂ ਹੈਗੀਆਂ।
ਹਾਂ। ਉਹ ਰਿਜ਼ਲਟ ਆ ਗਿਆ ਨਾ?
ਨਾ, ਹਜੇ ਨਹੀਂ ਆਇਆ ਹੈਗਾ, ਹਜੇ ਦੱਸਣਗੇ ਵੀ ਮੀਟਿੰਗ ਕਦੋਂ ਆ।
ਲੈ, ਇਹ ਕੀ ਹੁਣ ਕਹਿੰਦੇ
ਹੋਰ। ਉਹ ਵੱਡੀਆਂ ਕਲਾਸਾਂ ਦੇ ਬੱਚਿਆਂ ਦੇ ਪੇਪਰ ਨਹੀਂ ਨਾ ਚੈੱਕ ਹੋਏ ਹੈਗੇ, ਤਾਂ ਕਰਕੇ।
ਇਹ ਇਹਨਾਂ ਦੇ ਕਿਆ ਪੇਪਰ ਹੁੰਦੇ ਆ?
ਆ 10th 11th ਦੇ ਨਹੀਂ ਹੋਏ।
ਮੈਨੂੰ ਲੱਗਦਾ 6 ਹੋ ਜਾਂਦੇ ਨੇ ਹਨਾ, ਸੱਤ,
ਸੱਤ।
ਸੱਤ।
ਸੱਤ ਹੁੰਦੇ ਨੇ, ਸੱਤ।
ਹਾਂ,
ਵੱਡਿਆਂ ਦੇ 8 9 ਹੁੰਦੇ ਨੇ, ਉਹਨਾਂ ਦੇ ਵਿੱਚ ਸਾਇੰਸ ਵੀ ਆ ਜਾਂਦਾ,
ਹੂੰ।
ਵੱਡਿਆਂ ਦੇ ਤਾਂ ਫਿਰ ਬਾਹਲੇ ਹੁੰਦੇ ਨੇ।
SST ਵੀ ਆ ਜਾਂਦੀ ਆ।
ਹਾਂ ਜੀ, ਇਹਨਾਂ ਦੇ ਸੱਤ ਹੁੰਦੇ ਨੇ। ਹਜੇ ਤਾਂ ਇਹਨਾਂ ਦਾ ਡਰਾਇੰਗ ਦਾ ਰਹਿ ਜਾਂਦਾ ਵਿੱਚ, ਅੱਠ ਹੋ ਜਾਣ ਇਹਨਾਂ ਦੇ ਵੀ।
ਮੰਮਾ, ਮੇਰੀ ਗੱਲ ਸੁਣ।
ਹੈ ਗੁਰਦੀਪ, ਆਹ ਦੇਖ ਲੈ ਬਈ, ਨਾ ਆਪ ਖਾਵੇ ਨਾ ਸਾਹਿਬ ਨੂੰ ਖਵਾਵੇ।
ਹਾਂਜੀ। ਬਸ ਡੰਡਾ ਰੱਖ ਲੋ।
ਮੈਂ ਕੀ ਡੰਡਿਆ ਰੱਖ ਕੇ ਕੀ ਕਰੂੰਗਾ?
ਆਉਂਦੀ ਜਾਂਦੀ ਦੇ ਪੈਰਾਂ 'ਚ ਫਸਾਤਾ।
ਕੱਲ ਮਾਟੀ ਬਥੇਰਾ ਕਹਿ ਕੇ ਗਏ ਵੀ ਭਾਈ ਤੂੰ ਖਾਂਦੀ
ਹੋਰ ਆਂਟੀ ਕਹਿੰਦਾ ਖਾਇਆ ਕਰ, ਕਹਿੰਦਾ ਜਾਓ ਖਾਇਆ ਕਰ ਕੁੱਟ ਕੇ ਬਦਾਮ ਖਾਇਆ ਕਰ।
ਬੰਟੀ ਮੈਨੂੰ ਕਹਿੰਦਾ ਲਾਂਬਾ ਆਇਆ ਤੁਹਾਡਾ। ਮੈਂ ਕਿਹਾ ਹਾਏ, ਕਾਹਦਾ ਲਾਂਬਾ? ਕਹਿੰਦਾ ਬਦਾਮ ਨੀ ਖਾਂਦੀ।
ਬੰਟੀ ਮੈਨੂੰ ਕਹਿੰਦਾ, ਮੈਂ ਤਾਂ ਆਪ ਕਹਿੰਦਾ ਔਲੇ ਨੂੰ ਰਗੜ ਕੇ ਉਹਨਾਂ ਪਾਊਡਰ ਬਣਾਇਆ ਹੋਇਆ, ਕਹਿੰਦਾ ਉਹ ਲੈਣਾ ਮੈਂ ਕੱਲ ਤਾਕਤ ਵਾਸਤੇ, ਕਹਿੰਦਾ ਨਾ ਆ ਪੰਜਾਬ ਤੋਂ।
ਕਹਿੰਦਾ ਕੱਲ ਮਾਟੀ ਕਹਿੰਦਾ
ਹਾਂ, ਕਹਿੰਦਾ ਔਲੇ ਦੀ ਫੱਕੀ, ਔਲੇ ਦੀ ਫੱਕੀ ਦੇ ਵਿੱਚ ਹੋਰ ਪਤਾ ਨਹੀਂ ਕੀ ਪਾ ਕੇ।
ਮਾਟੀ ਦਾ ਤਾਂ ਪਤਾ ਹੀ ਨਹੀਂ ਭਾਈ ਕਿੱਧਰ ਨੂੰ ਚੱਲ ਪਏ।
ਹੋਰ ਕਹਿੰਦਾ ਚਾਰ ਬਦਾਮ ਮੈਂ ਖਾਨਾ, ਚਾਰ ਮੇਰਾ ਮੁੰਡਾ ਖਾਂਦਾ ਰੋਜ਼।
ਲੈ ਲੈ, ਤਾਂ ਹੀ ਇਹਨੇ ਭਾਰੀ ਹੋ।
ਹਾਂ। ਹੋਰ ਕਹਿੰਦਾ ਬਦਾਮ ਤਾਂ ਅਸੀਂ ਖਾਂਦੇ ਹਾਂ ਚਾਰ ਚਾਰ ਦੋਨੇ।
ਹਾਂ, ਚਾਰ ਚਾਰ ਤੇ ਮੰਮੀ ਨੂੰ ਖਵਾ ਦਿਆ ਕਰ ਤੇ ਚਾਰ ਤੇ ਚਾਰ ਤੇਰੇ ਡੈਡੀ ਨੂੰ ਖਵਾ ਦਿਆ ਕਰ।
ਹੋਰ ਨਾ, ਕਹਿੰਦਾ ਅਸੀਂ ਦੋਏ ਜਣੇ ਖਾਂਦੇ ਹਾਂ, ਚਾਰ ਮੇਰਾ ਮੁੰਡਾ ਖਾਂਦਾ, ਚਾਰ ਮੈਂ ਖਾਂਦਾ।
ਮੇਰੀ ਵੀ ਗੱਲ ਸੁਣ ਲਓ।
ਮੈਂ ਚੱਲ ਵਧੀਆ।
ਮੋਟੇ ਤਾਂ ਹੋਣੇ ਹੀ ਨੇ ਤੁਸੀਂ ਬਾਈ।
ਹੁਣ ਬਾਹਰ ਪਤਾ ਕੀ ਹੋਇਆ ਬਾਈ? ਉਹ ਸਾਹਿਬ, ਸਾਹਿਬ, ਮੈਂ
ਬੋਲਦੇ ਤਾਂ ਪਹਿਲੀ ਇੰਨਾ ਜ਼ਿਆਦੇ ਨੇ।
ਹਾਂ
ਹੋਰ।
ਕਹਿੰਦੀ ਗੰਦੇ, ਮੈਂ ਕਹਿੰਦਾ ਸਾਰਾ ਗੰਦਾ, ਸਾਰਾ ਮੂੰਹ ਗੰਦਾ ਹੋ ਰਿਹਾ।
ਭਾਈ, ਇਹ ਜਿਹੜੇ ਬਦਾਮ ਨੇ ਇਹ ਜ਼ਿਆਦਾ ਹੱਥ ਹੁੰਦੇ ਨੇ।
ਮੈਂ ਕਹਿੰਦਾ ਸਾਰਾ ਗੰਦਾ ਹੋ ਰਿਹਾ
ਹਾਂ ਜੀ, ਹੋਰ।
ਇਹਨਾਂ ਨੂੰ ਵੱਡੀ ਗੱਲ ਮਾਖਣੀ ਕੁੱਟ ਕੇ ਫੇਰ ਦਿੰਦੇ ਹੁੰਦੇ
ਹਨਾ। ਜਿਵੇਂ ਉਹ ਆਪਾਂ ਨੇ ਫਿਲਮ ਨਹੀਂ ਦੇਖੀ ਸੀ ਜੱਟ ਜੂਲੀਅਟ
ਹਾਂ ਜੀ।
ਆ, ਚੱਕ ਚੱਕ ਲੈਂਦੇ ਉਂਗਲੀ ਨਾਲ।
3, ਉਦੋਂ ਉਹ ਪਤਾ ਨਹੀਂ ਕੀ ਜੇ ਬੋਲਦਾ ਹੁੰਦਾ ਸੀ, ਉਹ
ਹਾਂ,
ਉਹ
ਕਹਿੰਦਾ ਹੁੰਦਾ ਸੀ ਤੈਨੇ ਪੁੱਛ ਕੇ ਅੰਬ ਲੈਣੇ ਨੇ।
ਮੱਖਣੀ ਯਾਰ ਖੰਡ ਪਾ ਕੇ।
ਹਾਂ, ਇਹਨੂੰ ਦਿੱਤਾ ਹੁਣ ਕੀ ਕਰਦਾ ਨਹੀਂ ਹੈਗਾ।
ਮੈਂ ਸਾਰਾ ਬੋਲਿਆ। ਸਾਹਿਬ ਕਹਿੰਦਾ ਤੈਨੇ ਸਾਰਾ ਬੋਲਿਆ?
ਹੂੰ, ਖਾਂਦੇ ਨੀ ਹੈਪੀ ਮੱਖਣੀ, ਸਾਹਿਬ ਨੂੰ ਪਹਿਲਾਂ ਦਿੰਦੀ ਸੀ ਮੈਂ, ਖਾਂਦੇ ਨੀ, ਸਿੰਪਲ ਊਂ ਖਾ ਲੈਣਾ, ਮੱਖਣੀ ਨਾਲ ਨੀ ਖਾਂਦਾ।
ਮੈਂ ਕਹਿੰਦੀ ਨਾ। ਮੈਂ ਕਿਹਾ ਵੀ ਮੈंने ਸਾਰਾ ਬੋਲਿਆ। ਸਾਹਿਬ ਕਹਿੰਦਾ ਇਹਦਾ ਮਤਲਬ? ਮੈਂ ਕਿਹਾ ਵੀ ਤੂੰ ਪੁੱਛ ਕੇ ਅੰਬ ਲੈਣੇ ਨੇ।
ਨਹੀਂ ਨਹੀਂ, ਖਾਂਦਾ ਕੋਈ ਨਹੀਂ ਹੈਗਾ ਦੁੱਧ ਰੋਜ਼।
ਸਾਹਿਬ ਕਹਿੰਦਾ
ਮਿੱਠਾ ਥੋੜਾ ਜਿਹਾ ਘੱਟ ਖਾ ਕੇ ਰਾਜੀ ਹੈ ਨਾ।
ਬੋਲਦਾ।
ਬੈੜੀ ਕਿਵੇਂ ਸੁਣਨੀ ਭਾਈ?
ਠੀਕ ਆ ਜੀ ਹੁਣ ਤਾਂ।
ਹੈ ਦਿੱਤਾ ਦੁੱਧ ਕੁਛ?
ਨਾ, ਦੁੱਧ ਨੀ ਦਿੰਦੀ ਹੈਗੀ ਹਜੇ।
ਹੈ? ਹਾਂ,
ਥੋੜਾ ਜਿਹਾ ਗਲਾਸ ਕੁ ਕੱਢਦੇ ਨੇ, ਉਹ ਤਾਂ ਜਮੀ ਗਾੜਾ ਜਿਹਾ ਹੁੰਦਾ ਉਹ ਪਾ ਦਾਨੇ ਆ ਬਸ।
ਉਹਨੂੰ 25 ਰੁਪਏ, 25 ਰੁਪਏ ਲੈ ਲਓ ਬੈੜੀ ਵਿਚਾਰੇ।
ਹੂੰ, ਕੱਲ ਤੱਕ ਫਰਕ ਪਊਗਾ, ਹਜੇ ਤਾਂ ਮੁੱਲ ਲਿਆਉਣੇ ਆ।
ਕੱਲ ਤੱਕ ਠੀਕ ਹੋਜੂਗੀ।
ਚਲੋ ਲੈ, ਇਹਨੂੰ ਕੱਲ੍ਹ ਨੂੰ ਵੀਡੀਓ ਬਣਾਉਣਗੇ ਗੱਲ ਲੈ 5 ਲੀਟਰ।
ਹੂੰ। ਹਾਂ, ਨਾ ਬਾਪੂ ਜੀ, ਲੈਣੇ ਆ ਹੋਰ।
ਹੈਂ? ਹੱਥ ਨੇ ਕਹਿ ਦੇ ਭਾਈ ਕੱਲ੍ਹ ਨੂੰ।
ਹਾਂ, ਨਾ ਮੈਂ ਆਥਣੇ ਫੋਨ ਕਰ ਦਿੰਦੀ ਹੁੰਦੀ ਹਾਂ ਰੋਜ਼ ਵੀ ਕਿੰਨਾ ਚਾਹੀਦਾ। ਹੁਣ ਆ ਜੀਰੀ ਐਂ ਕਰਕੇ ਲੈਣਾ ਪੈਂਦਾ ਸੀ।
ਉਹ ਕਹਿੰਦੇ ਅਸੀਂ 5 ਲੀਟਰ ਲੈ ਕੇ ਜਾਵਾਂਗੇ ਇਹਨੂੰ ਫਿਰ।
ਹਾਂ, ਇਹਨਾਂ ਨੂੰ।
ਲਓ ਜੀ, ਇੱਧਰ ਕਣਕ ਝਾਰੀ ਪਈ ਆ। ਸਵੇਰੇ ਝਾਰਤੀ ਤੀ, ਉਹ ਥੋੜੀ ਜਿਹੀ ਸਲਿਆਬੀ ਜਿਹੀ ਤੀ, ਇੱਕ ਸੁੱਕ ਗਈ ਤੀ, ਇੱਕ ਸਲਿਆਬੀ ਦੀ, ਦੋ ਥੈਲੇ ਧੋਤੇ ਤੇ ਇਕੱਠੇ। ਤੇ ਮੈਂ ਕਿਹਾ ਚੱਲ ਵੀ ਹੁਣ ਇਹਨੂੰ ਸਾਰਾ ਦੁਪਹਿਰਾ ਧੁੱਪ ਲੱਗ ਜੂਗੀ, ਫਿਰ ਸ਼ਾਮ ਨੂੰ ਫੇਰ ਲਿਬੜਾਂਗੇ। ਮੈਂ ਹੁਣ ਹੀ ਪਹਿਲਾਂ ਆਪਦੀ ਕੰਮ ਨਿਬੇੜਦੀ ਨਾ, ਮੈਂ ਫਿਰ ਸ਼ਾਮ ਨੂੰ ਸੁੱਕ ਜੂਗੀ, ਮੈਂ ਫਿਰ ਥੈਲੇ 'ਚ ਪਾ ਦਾਂਗੀ। ਦੇਖ ਭਲਾ।
ਸੁੱਕ ਰਹੀ ਆ, ਮੈਂ ਤਾਂ ਚੈੱਕ ਕਰ ਗਈ ਸੀ ਪਹਿਲਾਂ।
ਕਰ ਗਈ।
ਉਹ ਪਰ ਇਹਨਾਂ ਦੇ ਛਾਂ ਆ ਰਹੀ ਹੈ ਮੰਜਿਆਂ ਦੇ।
ਹੂੰ, ਛਾਂ ਫਿਰ ਇੱਧਰ ਪੌੜੀਆਂ ਕਣੀ ਨੂੰ ਵਗ ਜਾਂਦੀ ਆ ਨਾ। ਚਲ ਬਸ ਹੁਣ ਪਾ ਦਿੰਦੇ ਆ ਥੈਲੇ 'ਚ।
ਇਹਦੇ ਨਾਲ ਧਿਆਨ ਨਾਲ ਪਾ ਦੇਣੇ।
ਕੰਮ ਪਹਿਲਾਂ ਐਂ ਜਿੰਨੀ ਕੁ ਪੈਂਦੀ ਐ ਪਾ ਲਾਂਗੇ ਅੱਧਾ ਥੈਲਾ। ਫਿਰ ਅੱਛਾ, ਲਿਆ ਮੇਰੇ ਕਣੀ ਸਿੱਟ, ਮੈਂ ਪਾਵਾਂ ਦੂਜਾ ਥੈਲਾ।
ਨਾ, ਉਹਦੇ ਵਿੱਚ। ਹੁਣ ਤਾਂ ਵਧੀਆ ਦਾਣੇ ਖੜਕਦੇ ਨੇ।
ਹਾਂ, ਕਰੜੀ ਹੋ ਥੋੜੀ ਜੀ ਉਹ ਤੀ ਨਾ ਸਿੱਲ ਜੀ ਕੁਛ ਸਵੇਰੇ ਕਰਕੇ ਉਹ ਤੀ। ਹਾਂਜੀ, ਜੱਗ ਪੁੱਤ ਅਸੀਂ ਤਾਂ ਇੱਧਰ ਉਹ ਕਰ ਰਹੇ ਆ, ਉਹ ਦਾਦੀ ਤੋਂ ਲੈ ਲਓ।